ਪੱਛਮੀ ਬੰਗਾਲ ਦੇ ਹਾਵੜਾ ਜ਼ਿਲ੍ਹੇ 'ਚ ਇੱਕ ਔਰਤ ਨੇ ਕਥਿਤ ਤੌਰ 'ਤੇ ਆਪਣੀ ਧੀ ਦੀ ਪੜ੍ਹਾਈ ਲਈ ਪੈਸਾ ਇਕੱਠਾ ਕਰਨ ਦੇ ਬਹਾਨੇ ਆਪਣੇ ਪਤੀ ਨੂੰ 10 ਲੱਖ ਰੁਪਏ 'ਚ ਆਪਣੀ ਕਿਡਨੀ ਵੇਚਣ ਲਈ ਮਜਬੂਰ ਕੀਤਾ ਤੇ ਬਾਅਦ 'ਚ ਉਹ ਇੱਕ ਹੋਰ ਵਿਅਕਤੀ ਨਾਲ ਸਾਰੀ ਨਕਦੀ ਲੈ ਕੇ ਫਰਾਰ ਹੋ ਗਈ। ਪੁਲਿਸ ਨੇ ਸਕ੍ਰੈਲ ਤੋਂ ਲੈਣ ਵਾਲੇ ਪਤੀ ਦੇ ਪਰਿਵਾਰ ਵੱਲੋਂ ਦਰਜ ਕਰਵਾਈ ਸ਼ਿਕਾਇਤ ਦੇ ਆਧਾਰ 'ਤੇ ਜਾਂਚ ਸ਼ੁਰੂ ਕੀਤੀ ਹੈ। ਸ਼ਿਕਾਇਤ ਮੁਤਾਬਕ عورت ਪਿਛਲੇ 1 ਸਾਲ ਤੋਂ ਆਪਣੇ ਪਤੀ ਤੇ ਆਪਣੇ ਕਿਡਨੀ ਵੇਚਣ ਤੇ ਕੁਝ ਪੈਸੇ ਕਮਾਉਣ ਲਈ ਦਬਾਅ ਪਾ ਰਹੀ ਸੀ ਤਾਂ ਕਿ ਉਹ ਆਪਣਾ ਘਰ ਬਿਹਤਰ ਤਰੀਕੇ ਨਾਲ ਚਲਾ ਸਕੇ ਅਤੇ ਆਪਣੀ 12 ਸਾਲ ਦੀ ਧੀ ਨੂੰ ਚੰਗੇ ਸਕੂਲ 'ਚ ਦਾਖਲਾ ਕਰਵਾ ਸਕੇ ਆਪਣੀ ਪਤਨੀ ਦੇ ਭਰੋਸਾ ਕਰਦੇ ਹੋਏ ਵਿਅਕਤੀ ਕਿਡਨੀ ਵੇਚਣ ਲਈ ਸਹਿਮਤ ਹੋ ਗਿਆ ਤੇ ਇੱਕ ਖਰੀਦਦਾਰ ਨਾਲ 10 ਲੱਖ ਰੁਪਏ ਦਾ ਇਕਰਾਰਨਾਮਾ ਕੀਤਾ ਪਿਛਲੇ ਮਹੀਨੇ ਹੋਈ ਸਰਜਰੀ ਤੋਂ ਬਾਅਦ ਉਹ ਵਿਅਕਤੀ ਜਦੋਂ ਪੈਸੇ ਲੈ ਕੇ ਘਰ ਆਇਆ ਤਾਂ ਉਸ ਦੀ ਪਤਨੀ ਨੇ ਉਸ ਨੂੰ ਆਰਾਮ ਕਰਨ ਤੇ ਜਲਦੀ ਠੀਕ ਹੋਣ ਲਈ ਬਾਹਰ ਨਾ ਨਿਕਲਣ ਲਈ ਕਿਹਾ ਵਿਅਕਤੀ ਨੇ ਕਿਹਾ ਕਿ ਫਿਰ ਇੱਕ ਦਿਨ ਉਹ ਘਰੋਂ ਚਲੀ ਗਈ ਤੇ ਵਾਪਸ ਨਹੀਂ ਆਈ ਬਾਅਦ ਵਿੱਚ ਮੈਨੂੰ ਪਤਾ ਲੱਗਾ ਕਿ ਅਲਮਾਰੀ ਵਿੱਚੋਂ 10 ਲੱਖ ਰੁਪਏ ਦੀ ਨਕਦੀ ਤੇ ਕੁਝ ਹੋਰ ਸਮਾਨ ਗਾਇਬ ਸੀ ਪਰਿਵਾਰ ਨੇ ਆਖਰਕਾਰ ਦੋਸਤਾ ਤੇ ਜਾਣਕਾਰਾਂ ਦੀ ਮਦਦ ਨਾਲ ਉਸ ਨੂੰ ਹਾਵੜਾ ਤੋਂ ਦੂਰ ਕੋਲਕੱਤਾ ਦੇ ਉਤਰੀ ਉਪਨਗਰਾਂ ਬਰਕਰ ਦੇ ਇੱਕ ਕਾਰ ਤੋਂ ਲੱਭ ਲਿਆ ਉਸ ਕਾਰ ਵਿੱਚ ਉਹ ਵਿਅਕਤੀ ਨਾਲ ਰਹਿ ਰਹੀ ਸੀ ਜਿਸ ਨਾਲ ਉਹ ਕਠਿਨ ਤੌਰ ਤੇ ਫਸ ਗਈ ਸੀ ਸ਼ਿਕਾਇਤ ਮੁਤਾਬਕ ਫੇਸਬੁੱਕ 'ਤੇ ਮਿਲਣ ਤੋਂ ਬਾਅਦ ਉਸਦਾ ਪਿਛਲੇ 1 ਸਾਲ ਤੋਂ ਉਸ ਨਾਲ ਪ੍ਰੇਮ ਸਬੰਧ ਸੀ ਕਿ ਜਦੋਂ ਉਸਦਾ ਪਤੀ ਤੇ ਸਸ਼ਕਤੀ ਵਿਅਕਤੀ ਦੇ ਬਰਖਪੁਰ ਕਰ ਗਏ ਤਾਂ ਉਸ ਨੂੰ ਬਾਹਰ ਆਉਣ ਤੋਂ ਇਨਕਾਰ ਕਰ ਦਿੱਤਾ ਉਸਦੇ ਪ੍ਰੇਮੀ ਨੇ ਕਥਨ ਤੌਰ ਤੇ ਉਹਨਾਂ ਨੂੰ ਕਿਹਾ ਕਿ ਉਹ ਵਿਆਹਤਾ ਜੀਵਨ ਦੇ 16 ਸਾਲ ਦੌਰਾਨ ਔਰਤੇ ਸੋਹਰਿਆਂ ਵੱਲੋਂ ਸਰੀਰਕ ਅਤੇ ਮਾਨਸਿਕ ਤਸੀਹੇ ਦੇਣ ਦਾ ਦੋਸ਼ ਲਗਾਉਂਦੇ ਹੋਏ ਤਲਾਕ ਦਾ ਮਕਦਮਾ ਦਾਇਰ ਕਰੇਗੀ ਪત્રਕਾਰਾਂ ਨਾਲ ਗੱਲਬਾਤ ਕਰਦੇ ਆਂ ਵਿਅਕਤੀ ਨੇ ਇਸ ਗੱਲ ਤੋਂ ਇਨਕਾਰ ਕੀਤਾ ਕਿ ਔਰਤ ਸੈਕੂਲਰ ਸਥਿਤ ਸੋਰੇ ਘਰ ਤੋਂ ਕੋਈ ਨਕਦੀ ਚੋਰੀ ਕਰਕੇ ਲਿਆਈ ਸੀ ਦਾਅਵਾ ਕੀਤਾ ਹੈ ਕਿ ਉਸਨੇ ਸਿਰਫ ਅਪੜੇ ਵੱਲੋਂ ਬਚਾਏ ਪੈਸੇ ਹੀ ਲਏ ਹਨ ਪੁਲਿਸ ਨੇ ਸ਼ਿਕਾਇਤੀ ਜਾਂਚ ਸ਼ੁਰੂ ਕਰ ਦਿੱਤੀ ਹੈ ਪੁਲਿਸ ਨੇ ਕਿਹਾ ਹੈ ਕਿ ਉਹ ਕੋਈ ਕਾਰਵਾਈ ਸ਼ੁਰੂ ਕਰਨ ਤੋਂ ਪਹਿਲਾਂ ਔਰਤ ਤੇ ਉਸਦੇ ਪ੍ਰੇਮੀ ਤੋਂ ਪੁੱਛ ਪੜਤਾਲ ਕਰਨਗੇ ਫਿਲਹਾਲ ਇਹ ਮਾਮਲਾ ਪੱਛਮੀ ਬੰਗਾਲ ਦੇ ਹਾਵੜਾ ਜ਼ਿਲ੍ਹੇ ਦਾ ਹੈ ਜਿੱਥੇ ਇੱਕ ਔਰਤ ਨੇ ਆਪਣੇ ਪਤੀ ਨੂੰ 10 ਲੱਖ ਰੁਪਏ ਦੀ ਕਿਡਨੀ ਵੇਚਣ ਲਈ ਮਜਬੂਰ ਕੀਤਾ ਸੀ ਤੇ ਉਸ ਤੋਂ ਬਾਅਦ ਉਹ ਪੈਸੇ ਲੈ ਕੇ ਫਰਾਰ ਹੋ ਜਾਂਦੀ ਹੈ ਦੱਸਣਾ ਬੰਦਾ ਹੈ ਕਿ ਪੱਛਮੀ ਬੰਗਾਲ ਦੇ ਹਾਵੜਾ ਜ਼ਿਲ੍ਹੇ ਵਿੱਚ ਇੱਕ ਔਰਤ ਨੇ ਆਪਣੇ ਧੀ ਦੀ ਪੜ੍ਹਾਈ ਲਈ ਪੈਸੇ ਇਕੱਠੇ ਕਰਨ ਲਈ ਆਪਣੇ ਪਤੀ ਨੂੰ ਕਿਡਨੀ ਵੇਚਣ ਲਈ ਮਜਬੂਰ ਕੀਤਾ ਤੇ ਫਿਰ ਸਾਰੇ ਪੈਸੇ ਲੈ ਕੇ ਫਰਾਰ ਹੋ ਜਾਂਦੀ ਹੈ ਉਸ ਤੋਂ ਬਾਅਦ ਉਹਕਰ ਤੋਂ 10 ਲੱਖ ਰੁਪਏ ਲੈ ਕੇ ਚਲੀ ਜਾਂਦੀ ਹੈ ਤੇ ਜਿਸ ਤੋਂ ਬਾਅਦ ਪਤੀ ਤੇ ਘਰਦਿਆਂ ਵੱਲੋਂ ਪਤਨੀ ਨੂੰ ਲੱਭਣਾ ਸ਼ੁਰੂ ਕੀਤਾ ਜਾਂਦਾ ਹੈ ਤੇ ਪਤਨੀ ਆਸਕ ਨਾਲ ਕਮਰੇ ਚੋਂ ਮਿਲਦੀ ਹੈ ਜਿਸ ਤੋਂ ਬਾਅਦ ਪਤਨੀ ਨੇ ਕਿਹਾ ਕਿ ਉਹ ਘਰ ਤੋਂ ਕੋਈ ਨਕਦੀ ਨਹੀਂ ਲੈ ਕੇ ਆਈ ਹੈ ਸਿਰਫ ਉਹ ਬਚੇ ਹੋਏ ਪੈਸੇ ਹੀ ਲੈ ਕੇ ਆਈ ਹੈ ਫਿਲਹਾਲ ਪੁਲਿਸ ਨੇ ਕਿਹਾ ਹੈ ਕਿ ਉਹ ਕੋਈ ਕਾਰਵਾਈ ਸ਼ੁਰੂ ਕਰਨ ਤੋਂ ਪਹਿਲਾਂ ਔਰਤ ਉਸ ਦੇ ਆਸ਼ਕ ਤੋਂ ਪੁੱਛਗਿੱਛ ਕਰਨਗੇ